ਬੱਚਿਆਂ ਦੇ ਨਾਲ ਭਰੀ ਸਕੂਲ ਵੈਨ ਦੇ ਨਾਲ ਇੱਕ ਬੇਹੱਦ ਵੱਡਾ ਹਾਦਸਾ ਵਾਪਰ ਗਿਆ। ਬੱਸ ਡਰਾਈਵਰ ਦੀ ਵੱਡੀ ਲਾਪਰਵਾਹੀ ਦੇ ਕਰਕੇ ਦੇਖੋ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪਈ ਹੈ। ਮੌਕੇ ਦੀਆਂ ਵੀਡੀਓਜ਼ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਤੁਸੀਂ ਵੀ ਇਸ ਨੂੰ ਦੇਖ ਕੇ ਹੈਰਾਨ ਹੋਵੋਗੇ। ਮਾਮਲਾ ਧੂਰੀ ਤੋਂ ਸਾਹਮਣੇ ਆਇਆ, ਜਿੱਥੇ ਧੂਰੀ ਦੇ ਦੋਹਲੇ ਫਾਟਕ ਦੇ ਵਿੱਚ ਇਹ ਘਟਨਾ ਵਾਪਰਦੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਰੇਲਵੇ ਟਰੈਕ ਦੇ ਉੱਤੇ ਬੱਚਿਆਂ ਦੇ ਨਾਲ ਭਰੀ ਸਕੂਲ ਵੈਨ ਜਿਹੜੀ ਆ ਉਹ ਫਸ ਜਾਂਦੀ ਆ, ਤਾਂ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਬੱਚਿਆਂ ਨੂੰ ਵੈਨ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ। ਇੱਕਦਮ ਹੀ ਰੇਲਵੇ ਟਰੈਕ ਦੇ ਉੱਤੇ ਜਦੋਂ ਡਰਾਈਵਰ ਦੀ ਲਾਪਰਵਾਹੀ ਦੇ ਨਾਲ ਸਕੂਲ ਵੈਨ ਜਿਹੜੀ ਫਸ ਜਾਂਦੀ ਹੈ, ਉੱਥੇ ਅਫਰਾ ਦਫਰੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਭਿਆਨਕ ਹਾਦਸਾ ਜਿਹੜਾ ਹੋਣ ਤੋਂ ਟਲ ਗਿਆ, ਕਿਉਂਕਿ ਟਰੈਕ ਦੇ ਉੱਤੇ ਟ੍ਰੇਨਾਂ ਵੀ ਲੰਘ ਰਹੀਆਂ ਸੀਗੀਆਂ ਤੇ ਮੌਕੇ ਤੇ ਕੀ ਕੁਝ ਸਥਿਤੀ ਜਿਹੜੀ ਦੇਖਣ ਨੂੰ ਮਿਲੀ ਹੈ ਉਹ ਬਹੁਤ ਹੈਰਾਨ ਕਰ ਦੇਣ ਵਾਲੀ ਸੀ। ਦਰਅਸਲ ਇਹ ਜਾਣਕਾਰੀ ਸਾਹਮਣੇ ਆ ਚੁੱਕੀ ਹੈ ਕਿ ਧੂਰੀ ਸ਼ਹਿਰ ਦੇ ਦੋਲੇ ਵਾਲੇ ਫਾਟਕ ਦੇ ਉੱਤੇ ਇਹ ਜਿਹੜੀ ਘਟਨਾ ਆ ਉਹ ਵਾਪਰੀ ਹੈ, ਜਿੱਥੇ ਮਾਹੌਲ ਤਣਾਅਪੂਰਨ ਪੈਦਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਸਕੂਲ ਵੈਨ ਦੇ ਵਿੱਚ ਪੰਜ ਤੋਂ ਛੇ ਸਕੂਲੀ ਛੋਟੇ ਬੱਚੇ ਬੈਠੇ ਹੋਏ ਸਨ। ਗੱਡੀ ਫਸਣ ਤੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਪੰਦਰਾਂ ਮਿੰਟ ਲਗਭਗ ਸਕੂਲ ਵੈਨ ਜਿਹੜੀ ਆ ਉਹ ਫਾਟਕਾਂ ਦੇ ਉੱਤੇ ਫਸੀ ਰਹੀ ਹੈ। ਦੋ ਟ੍ਰੇਨਾਂ ਲੰਘਣ ਤੋਂ ਬਾਅਦ ਫਾਟਕ ਖੁੱਲਿਆ ਤੇ ਗੱਡੀ ਨਿਕਲੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਦੋਂ ਇੱਕ ਟਰੈਕ ਦੇ ਉੱਤੋਂ ਜਦੋਂ ਟ੍ਰੇਨ ਲੰਘੀ ਤਾਂ ਫਾਟਕਾਂ ਦੇ ਅੰਦਰ ਹੀ ਦੂਜੇ ਟਰੈਕ ਤੇ ਖੜੀ ਸਕੂਲ ਵੈਨ, ਅਤੇ ਜਦੋਂ ਦੂਜੇ ਤੇ ਟ੍ਰੇਨ ਆਈ ਤਾਂ ਪਹਿਲੇ ਤੇ ਸਕੂਲ ਵੈਨ ਜਿਹੜੀ ਆ ਖੜਦੀ ਦਿਖਾਈ ਦਿੱਤੀ ਹੈ। ਯਾਨੀ ਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਤਾਂ ਬਹੁਤ ਹੀ ਹੈਰਾਨ ਪਰੇਸ਼ਾਨ ਤੱਕ ਕਰ ਦੇਣ ਵਾਲਾ ਮਾਮਲਾ ਸੀ। ਔਰ ਪਹਿਲਾਂ ਜਦੋਂ ਦੱਸਿਆ ਜਾ ਰਿਹਾ ਕਿ ਇਹ ਲਾਪਰਵਾਹੀ ਇਸ ਡਰਾਈਵਰ ਨੇ ਕੀਤੀ ਸੀ ਤਾਂ ਬੱਚਿਆਂ ਦੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਸੀ। ਹਾਲਾਂਕਿ ਲੋਕਾਂ ਨੇ ਮਦਦ ਕਰਕੇ ਬੱਚਿਆਂ ਨੂੰ ਵੈਨ ਦੇ ਵਿੱਚੋਂ ਬਾਹਰ ਕੱਢਿਆ। ਨਿੱਜੀ ਸਕੂਲ ਦੀ ਦੱਸੀ ਜਾ ਰਹੀ ਹੈ ਸਕੂਲ ਵੈਨ, ਧੂਰੀ ਦੇ ਇੱਕ ਸਕੂਲ ਦੀ ਹੈ ਔਰ ਕੋਲ ਖੜੇ ਲੋਕਾਂ ਦੇ ਵੱਲੋਂ ਵੀਡੀਓਜ਼ ਬਣਾਈਆਂ ਗਈਆਂ ਨੇ ਕਿਸ ਤਰੀਕੇ ਦੇ ਨਾਲ ਇਹ ਲਾਪਰਵਾਹੀ ਸਕੂਲ ਬੱਸ ਦੇ ਡਰਾਈਵਰ ਦੀ ਜਿਹੜੀ ਦੇਖਣ ਨੂੰ ਮਿਲੀ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਰੇਲਵੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਘਟਨਾ ਕਿਵੇਂ ਵਾਪਰੀ ਹੈ, ਕੀ ਕੁਝ ਭਾਣਾ ਵਾਪਰਿਆ। ਪਰ ਦਰਅਸਲ ਦੱਸ ਦਈਏ ਕਿ ਬਹੁਤ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ। ਪ੍ਰਾਈਵੇਟ ਸਕੂਲ ਵੈਨ ਦੇ ਡਰਾਈਵਰ ਦੀ ਵੱਡੀ ਲਾਪਰਵਾਹੀ ਹੈ, ਜਿਸਨੇ ਜਿਹੜੇ ਟ੍ਰੇਨ ਦੇ ਟਰੈਕਾਂ ਦੇ ਉੱਤੇ ਹੀ ਜਿਹੜੀ ਆਪਣੀ ਸਕੂਲ ਵੈਨ ਆ ਉਹ ਫਸਾ ਦਿੱਤੀ। ਲਾਪਰਵਾਹੀ ਉਸਨੇ ਇੰਨੀ ਕੀਤੀ, ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਪਰ ਹੋ ਸਕਦਾ ਸੀ ਕਿ ਕੋਈ ਹਾਦਸਾ ਵਾਪਰ ਜਾਂਦਾ, ਪਰ ਲੋਕਾਂ ਦੀ ਮਦਦ ਨਾਲ ਬੱਚਿਆਂ ਨੂੰ ਸੁਰੱਖਿਅਤ ਕੱਢਿਆ ਗਿਆ ਔਰ ਸਕੂਲ ਵੈਨ ਵੀ ਜਿਹੜੀ ਆ ਉਹ ਬਾਹਰ ਕੱਢੀ ਗਈ, ਜਿਹੜੀ ਟਰੈਕ ਦੇ ਉੱਤੇ ਫਸੀ ਹੋਈ ਸੀ। ਪੰਦਰਾਂ ਮਿੰਟ ਲਗਭਗ ਉਹ ਵੈਨ ਉੱਥੇ ਫਸੀ ਖੜੀ ਰਹੀ ਹੈ। ਪਰ ਦੱਸੀਏ ਕਿ ਉੱਥੇ ਲੋਕਾਂ ਦਾ ਇਕੱਠ ਹੋਣ ਕਰਕੇ ਵੱਡਾ ਹਾਦਸਾ ਹੋਣ ਤੋਂ ਵਾਪਰ ਗਿਆ, ਪਰ ਰੇਲਵੇ ਟਰੈਕ ਦੇ ਜਿਹੜੇ ਉੱਥੇ ਦੇ ਮੁਲਾਜ਼ਮ ਨੇ, ਅ, ਵਿਭਾਗ ਜੋ ਹੈ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਕਿ ਹਾਲਾਂਕਿ ਇਹ ਹਾਦਸਾ ਕਿਵੇਂ ਹੋਇਆ, ਕਿਵੇਂ ਜਿਹੜੀ ਸਕੂਲ ਵੈਨ ਆ ਉੱਥੇ ਫਸ ਗਈ ਹੈ। ਹਾਲਾਂਕਿ ਸਿੱਧੇ ਸਵਾਲ ਡਰਾਈਵਰ ਤੇ ਖੜੇ ਕੀਤੇ ਕਿ ਬੱਚੇ ਜਦੋਂ ਵੈਨ ਦੇ ਵਿੱਚ ਸਵਾਰ ਹੋਣ ਤਾਂ ਕਿਵੇਂ ਲਾਪਰਵਾਹੀ ਕੀਤੀ ਜਾ ਸਕਦੀ ਹੈ। ਇਹ ਪੰਜ ਤੋਂ ਛੇ ਬੱਚੇ ਉਸ ਵੈਨ ਵਿੱਚ ਸਵਾਰ ਸੀ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰੇਲ ਗੱਡੀਆਂ ਨਿਕਲ ਰਹੀਆਂ ਸੀਗੀਆਂ ਤੇ ਸਕੂਲ ਵੈਨ ਜਿਹੜੀ ਉੱਥੇ ਖੜੀ ਹੋਈ ਸੀਗੀ, ਪਰ ਹਾਲਾਂਕਿ ਫਾਟਕ ਖੁੱਲਣ ਤੋਂ ਬਾਅਦ ਇਹ ਜਿਹੜੀ ਵੈਨ ਆ ਉਹ ਕੱਢੀ ਗਈ ਹੈ, ਤਾਂ ਪਰ ਕੋਈ ਹਾਦਸਾ ਨਹੀਂ ਹੋਇਆ। ਧੂਰੀ ਸ਼ਹਿਰ ਦੇ ਦੋਹਲੇ ਫਾਟਕ ਦੇ ਵਿੱਚ ਇਹ ਘਟਨਾ ਜਿਹੜੀ ਵਾਪਰਦੀ ਦਿਖਾਈ ਦਿੱਤੀ ਹੈ। ਤਸਵੀਰਾਂ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਤੇ ਨਿੱਜੀ ਸਕੂਲ ਦੇ ਬੱਸ ਡਰਾਈਵਰ ਦੀ ਲਾਪਰਵਾਹੀ ਨੇ ਕੁਝ ਬੱਚਿਆਂ ਦੀ ਜਾਨ ਜੋਖਮ ਦੇ ਵਿੱਚ ਪਾ ਦਿੱਤੀ ਸੀ, ਪਰ ਹਾਲਾਂਕਿ ਕੋਈ ਹਾਦਸਾ ਨਹੀਂ ਹੋਇਆ ਤਾਂ ਵੱਡਾ ਹਾਦਸਾ ਹੋਣ ਤੋਂ ਟਲ ਚੁੱਕਾ ਹੈ।